ਓ ਜੈਲਿਆ।
ਕੌਣ ਹੈ?
ਉਹ ਕਰੀਆਂ ਪੁੱਤ।
ਆ ਜਾ ਚਾਚਾ, ਲੰਘਿਆ।
ਓ ਹੋਰ ਠੀਕ ਠਾਕ ਹੈ ਪੁੱਤ?
ਵਧੀਆ ਚਾਚਾ, ਤੂੰ ਸੁਣਾ।
ਹੋਰ ਜਵਾਕ ਚੱਲੇ ਠੀਕ ਨੇ ਪੁੱਤ?
ਹਾਂ ਚਾਚਾ, ਵਧੀਆ, ਬਸ ਠੀਕ ਹੈ, ਟੱਪੀ ਜਾਂਦਾ ਟਾਈਮ ਜਿਵੇਂ।
ਹੋਰ ਦੱਸ ਨਵੀਂ ਤਾਜੀ ਕੋਈ?
ਐਨ ਵਧੀਆ ਚਾਚਾ।
ਉਹ ਮੈਂ ਤਾਂ ਕੰਮ ਆਇਆ ਤੇਰੇ ਕੋਲੇ।
ਹਾਂ ਚਾਚਾ, ਬੋਲ।
ਉਹ ਮੈਂ ਕਿਹਾ ਪਾਣੀ ਜਿਹਾ ਦੇ ਦਿੰਦਾ ਯਾਰ, ਹੁਣ 2-3 ਦਿਨ ਹੋ ਗਏ ਮੈਨੂੰ ਗੇੜੇ ਮਾਰਦੇ ਨੂੰ।
ਚਾਚਾ ਯਾਰ, ਇੱਕ ਦਿਨ ਹੋਰ ਖੜ ਜਾ ਯਾਰ, ਕੱਲ ਨੂੰ ਲੈ ਲੈਂਦਾ।
ਉਹ ਯਾਰ, ਮੇਰੀ ਤਾਂ ਚਰੀ ਸਾਰੀ ਸੁੱਕੀ ਪਈ ਐ, ਮੱਕੀ ਸਾਰੀ ਮੇਰੀ ਸੁੱਕੀ ਪਈ ਐ ਪੁੱਤ, ਹੁਣ ਮੈਂ ਪਾਣੀ ਲਾਉਣ ਕੰਨੀ ਖੜਾ।
ਉਹ ਚਾਚਾ ਯਾਰ।
ਤੇਰੇ ਵਾਲੀ ਮੋਟਰ ਤਾਂ ਵਿਹਲੀ ਖੜੀ ਐ ਪੁੱਤ, ਮੈਂ ਲਾ ਲੂੰ ਪਾਣੀ।
ਉਹ ਲਾ ਲਾ ਪਾਣੀ ਭੈਣ। ਉਹ ਯਾਰ ਚਾਚਾ, ਤੈਨੂੰ ਪਤਾ ਤਾਂ ਹੈਗਾ ਯਾਰ, 2 ਦਿਨ ਪਾਣੀ ਆਉਂਦਾ ਵੀ 2 ਦਿਨ ਮੈਂ ਲਾ ਲਾ, ਅਗਲੇ ਹਫਤੇ ਤੂੰ ਲਾ ਲਈ ਯਾਰ।
ਤੂੰ ਪੁੱਤ ਲਾਉਣਾ ਕਿੱਥੇ, ਤੂੰ ਤਾਂ ਕਿਸੇ ਨੂੰ ਦੇ ਦੇਣਾ ਬਾਰੀ। ਉਹ ਤੇਰੇ ਕੀ ਲੱਗਦੇ ਨੇ? ਮੈਂ ਤਾਂ ਤੇਰਾ ਫੇਰ ਵੀ ਚਾਚਾ ਲੱਗਦਾ।
ਨਾਮ ਦੀ ਚਾਚਾ ਭੈਣ ਦੀ, ਕੰਮ ਤਾਂ ਸਾਰੇ ਸ਼ਰੀਕਾਂ ਵਾਲੀ ਨੇ। ਉਹ ਫਿਰ ਕੀ ਹੁੰਦਾ ਚਾਚਾ ਯਾਰ, ਜੇ 2 ਦਿਨ ਪਾਣੀ ਕੋਈ ਲਾ ਲੂਗਾ, ਕਿੱਡੀ ਗੱਲ ਹੈ ਕਿ ਗਰੀਬ ਦਾ ਭਲਾ ਹੋ ਜਾਊਗਾ।
ਮੇਰੀ ਗੱਲ ਸੁਣ ਪੁੱਤ, ਆਪਦਾ ਆਪਦੀ ਹੁੰਦਾ, ਆਪਦਾ ਮਾਰੂ ਛਾਵੇਂ ਸਿੱਟੂ।
ਓਏ ਚਾਚਾ, ਉਹ ਤਾਂ ਗੱਲ ਤੇਰੀ ਠੀਕ ਹੈ, ਆਪਦੇ ਵੱਲ ਤਾਂ ਸੋਨੇ ਕਰੀ ਨਹੀਂ।
ਮੇਰੀ ਗੱਲ ਸੁਣ, ਮੈਂ ਤੇਤੋਂ ਕਦੋਂ ਭੱਜਿਆ? ਨਾਲੇ ਇੱਕ ਹੋਰ ਸੁਣੀ ਐ ਮੈਂ।
ਹਾਂ ਚਾ।
ਜ਼ਮੀਨ ਤੂੰ ਕਿਹਨੂੰ ਦੇ ਰਿਹਾ?
ਕਿੱਥੋਂ ਪਤਾ ਲੱਗ ਗਿਆ?
ਦੇਖ ਮੇਰਾ ਪੁੱਤ, ਮੇਰੀ ਗੱਲ ਸੁਣ ਲੈ, ਪੈਸੇ ਤੈਨੂੰ ਤੜਕੇ ਪਹੁੰਚਾ ਦਿੰਦਾ ਮੈਂ। ਤੇਰੇ ਭਾਈ ਦਾ ਮੈਨੂੰ ਫੋਨ ਆਇਆ ਬਾਹਰੋਂ, ਉਹਨੂੰ ਕਿਸੇ ਮੁੰਡੇ ਨੇ ਦੱਸਿਆ ਵੀ ਉਹ ਜ਼ਮੀਨ ਵੇਚ ਰਿਹਾ। ਮੇਰੀ ਗੱਲ ਸੁਣ ਲੈ ਪੁੱਤ, ਮੈਂ ਤੈਨੂੰ ਹੁਣ ਪੈਸੇ ਲਿਆ ਦਿੰਦਾ ਕਹਿਣਾ ਤਾਂ, ਪਰ ਜ਼ਮੀਨ ਕਿਸੇ ਹੋਰ ਨੂੰ ਨਹੀਂ ਦਿੰਦਾ ਹੈਗਾ।
ਉਹ ਚਾਚਾ, ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਸ਼ਰੀਕ ਤਾਂ ਸ਼ਰੀਕ ਹੀ ਰਹਿੰਦੇ ਹੁੰਦੇ ਨੇ।
ਮੈਂ ਤੇਰੀ ਕਿਹੜੀ ਸ਼ਰੀਕਾਂ ਵਾਲੀ ਕਰਕੇ ਦੇਤੀ ਤੈਨੂੰ? ਤੇਰੇ ਨਾਲ ਜਿੱਥੇ ਕਿੱਥੇ ਨਹੀਂ ਖੜਾ ਮੈਂ, ਹਰੇਕ ਥਾਂ ਮੈਂ ਤੇਰੇ ਨਾਲ ਖੜਾ। ਜਿੱਥੇ ਤੈਨੂੰ 2 ਰੁਪਏ ਦੀ ਲੋੜ ਪੈਂਦੀ ਹੈ, ਤੈਨੂੰ ਮੈਂ ਪਹਿਲਾਂ ਪੈਸੇ ਦਿੰਦਾ। ਕਦੋਂ ਤੇਤੋਂ ਭੱਜਿਆ? ਕਦੋਂ ਤੇਤੋਂ ਬਾਹਰ ਹੋਇਆ? ਕਦੇ ਤੈਨੂੰ ਪੈਸਿਆਂ ਨੂੰ ਜਵਾਬ ਜਾਂ ਤੈਨੂੰ ਕਿਸੇ ਹੋਰ ਟੱਕਰ ਨੂੰ ਜਵਾਬ ਦਿੱਤਾ? ਤੁਸੀਂ ਫੇਰ ਵੀ ਉਹੋ ਜਿਹੀਆਂ ਗੱਲਾਂ ਕਰਦੇ ਹੋ। ਮੈਂ ਤਾਂ ਤਾਂ ਕਹਿਣਾ, ਦੇਖ ਕੱਲ ਨੂੰ ਮੈਂ ਮਰ ਖੱਪ ਜਾਊਂਗਾ, ਤੁਸੀਂ ਸਾਂਭਣਾ, ਹੋਰ ਕੌਣ ਸਾਂਭੂਗਾ? ਤੇ ਸ਼ਰੀਕ ਹੁੰਦੇ ਨੇ, ਉਂਗਲ ਪਾੜ ਕੇ ਰੱਖਦੇ ਨੇ। ਅੱਜ ਤੇਰੇ ਕੋਲੇ ਹੋਈ, ਮੇਰੇ ਕੋਲੇ ਹੋਈ, ਇੱਕੋ ਗੱਲ ਹੈ।
ਉਹ ਇਹ ਤਾਂ ਚਾਚਾ ਕਹਿਣ ਦੀ ਗੱਲਾਂ ਹੁੰਦੀਆਂ ਨੇ ਵੀ ਤੂੰ ਅੱਡ ਅੱਡ ਕਰਕੇ ਦੇ ਦੇਂਗਾ, ਦੇ ਕੇ ਤਾਂ ਉਹਦੇ ਮੁੰਡੇ ਨੂੰ ਹੀ ਜਾਏਗਾ ਸਾਰਾ ਕੁਝ।
ਮੈਂ ਕਿੱਥੇ ਲੈ ਕੇ ਜਾਣੀ ਆ ਪੁੱਤ? ਮੈਂ ਕਿੱਥੇ ਲੈ ਜਾਊਂ? ਕਿਹੜੇ ਲੈ ਗਏ ਪਹਿਲਾਂ ਵਾਲੇ ਪੁਰਖੇ ਲੈ ਗਏ ਕੋਈ?
ਉਹ ਨਾਲੇ ਚਾਚਾ, ਮੇਰੀ ਗੱਲ ਸੁਣ, ਸ਼ਰੀਕ ਤਾਂ ਹਮੇਸ਼ਾ ਸ਼ਰੀਕ ਹੀ ਰਹਿੰਦਾ ਹੁੰਦਾ, ਸ਼ਰੀਕ ਤਾਂ ਨੀਚੇ ਲਾ ਕੇ ਖੁਸ਼ ਹੈ।
ਧਰ ਗਏ। ਕੋਈ ਨਹੀਂ ਸ਼ਰੀਕ ਹੁੰਦਾ, ਆਪ ਬਣਾਉਣੇ ਆਪਾਂ ਸ਼ਰੀਕ। ਜਦੋਂ ਆਪਣੇ ਮਨ 'ਚ ਮੈਲ ਹੁੰਦੀ ਆ ਤਾਂ ਸ਼ਰੀਕ ਬਣਦੇ ਨੇ। ਕੋਈ ਨਹੀਂ, ਮੈਂ ਨਹੀਂ ਕਦੇ ਤੈਨੂੰ ਬਗਾਨਾ ਸਮਝਿਆ, ਮੈਂ ਤਾਂ ਆਪਦੇ ਮੁੰਡੇ ਵਾਂਗੂ ਸਮਝਦਾ ਤੈਨੂੰ। ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਮੈਂ ਤੈਨੂੰ ਲਿਆ ਕੇ ਨਹੀਂ ਦਿੰਦਾ?
ਉਹ ਤਾਂ ਠੀਕ ਆ ਚਾਚਾ।
ਫੇਰ?
ਚੱਲ ਮੇਰੀ ਗੱਲ ਸੁਣ, ਪਾਣੀ ਕੋਈ ਨਾ ਕਰੀ ਹੱਥ ਨੇ ਵੱਢ ਲਈ ਫਿਰ 4 ਵਜੇ।
ਕੋਈ ਨਾ, ਮੇਰੀ ਗੱਲ ਸੁਣ ਲੈ, ਜ਼ਮੀਨ ਕਿਸੇ ਹੋਰ ਨੂੰ ਨਹੀਂ ਦੇਣੀ, ਮੈਂ ਪੈਸੇ ਪਹੁੰਚਾ ਦਿੰਦਾ।
ਕੋਈ ਨਹੀਂ ਚਾਚਾ।
ਤੇਰੇ ਭਾਈ ਨੂੰ ਫੋਨ ਕਰ ਲਈ, ਕਿੰਨੇ ਪੈਸੇ ਕਹੇਗਾ ਉਹਨੇ ਤੇਰੇ ਖਾਤੇ 'ਚ ਪਾ ਦੂਗਾ ਪੈਸੇ।
ਚੱਲ ਕੋਈ ਨਾ ਚਾਚਾ ਯਾਰ, ਦੇਖਦੇ ਹਾਂ ਕੀ ਬਣਦਾ।
ਜ਼ਮੀਨ ਨਾ ਮੇਰਾ ਸ਼ੇਰ, ਮੇਰੀ ਗੱਲ ਸੁਣ ਲੈ, ਲੋਕ ਹੋਰ ਤਰ੍ਹਾਂ ਦੇ ਬੰਦੇ ਹੁੰਦੇ ਨੇ, ਪਾੜ ਕੇ ਰੱਖਦੇ ਨੇ। ਜਿੰਨੇ ਪੈਸਿਆਂ ਦੀ ਤੈਨੂੰ ਲੋੜ ਹੈ ਪੁੱਤ, ਮੈਂ ਤੈਨੂੰ ਖਰੇ ਕਰ ਦੂੰਗਾ।
ਚੱਲ ਠੀਕ ਆ ਚਾਚਾ ਫਿਰ ਹੈ, ਕੋਈ ਨਹੀਂ, ਪਾਣੀ ਵੱਢ ਲਈ ਫਿਰ ਯਾਰ, ਹੱਥ ਲੈ ਲਈ।
ਮੇਰੀ ਗੱਲ ਸੁਣ ਲੈ ਧਿਆਨ ਨਾਲ ਸ਼ੇਰਾ, ਤੂੰ ਕਿਸੇ ਹੋਰ ਨੂੰ ਨਾ ਜ਼ਮੀਨ ਦੇ ਦੀ।
ਨਹੀਂ ਦਿੰਦਾ ਚਾਚਾ, ਕੋਈ ਨਹੀਂ।
ਹੱਥ ਨਾ ਵੜਾ ਲਈ।
ਕੋਈ ਨਾ ਚਾਚਾ।
ਉਹ ਲਾਂਗਾ ਦੇਖ ਲੈ ਆਪਣਾ ਸਾਰਾ ਰੰਗ ਤੇਰੇ ਪਿਛਲੇ, ਜੇ ਤੂੰ ਮੂਹਰੋਂ ਵੇਚਤੀ, ਤੇਰਾ ਪਿਛਲਾ ਬਾਣ ਸਾਰਾ ਹੀ ਰਹਿ ਜਾਊਗਾ। ਇਹ ਲੋਕ ਹੁੰਦੇ ਨੇ, ਤੇਰਾ ਫਰੰਟ ਫਰੰਟ ਲੈ ਜਾਣਗੇ।
ਚੱਲ ਚਾਚਾ, ਦੇਖਦੇ ਆ ਫਿਰ ਕਿਹੜੇ ਰਾਜੇ ਦੀ ਪ੍ਰਜਾ ਆਉਂਦੀ ਆ, ਕਰਦੇ ਆ ਫਿਰ ਗੱਲ ਆਪਾਂ ਸ਼ਾਮ ਨੂੰ ਬਹਿਣੇ ਹੈਗੇ।
ਚੱਲ ਭਾਈ, ਮਰਜ਼ੀ ਹੈ ਤੇਰੀ, ਮੈਨੂੰ ਤਾਂ ਕੀ ਹੈ। ਕੱਲ ਨੂੰ ਤੇਰਾ ਪਿਛਲਾ ਵਾਹਣ ਕਿਸੇ ਨੇ ਲੈਣੀ ਨਹੀਂ, ਤੇਰੇ ਤਾਂ ਠੇਕੇ ਤੇ ਵੀ ਨਹੀਂ ਜਾਣਾ ਕਿਸੇ ਤੇ। ਫਿਰ ਕੱਲ ਨੂੰ ਤੂੰ ਮੈਨੂੰ ਕਹੇਂਗਾ ਚਾਚੇ ਨੇ ਮੈਨੂੰ ਕਿਹਾ ਨਹੀਂ ਸੀ।
ਤਾਂ ਭਾਈ
ਸਿਆਣੇ ਬੰਦੇ ਦਾ ਕਿਹਾ ਔਲੇ ਦਾ ਖਾਦਾ ਪੁੱਤ ਬਾਅਦ ਚ ਸਵਾਦ ਦਿੰਦੇ ਹੁੰਦੇ।
ਚੱਲ ਕੋਈ ਨਹੀਂ ਚਾਚਾ ਯਾਰ, ਮਿਲਦੇ ਆ ਸ਼ਾਮ ਨੂੰ ਖੇਤ ਮਿਲਦੇ ਆ।
ਚੱਲ ਭਾਈ, ਹੋਰ ਜਵਾਕ ਚੱਲਦਾ ਠੀਕ ਹੈ?
ਠੀਕ ਆ ਚਾਚਾ, ਬਸ ਸਾਰੇ ਵਧੀਆ ਨੇ।
ਚੱਲ ਕੋਈ ਨਾ ਪੁੱਤ।
ਮੈਨੂੰ ਪਤਾ ਹੈ ਜ਼ਮੀਨ ਜਮੂਨ ਸ਼ਰੀਕਾਂ ਦੀ ਕਾਹਨੂੰ, ਜ਼ਮੀਨ ਤਾਂ ਤੂੰ ਦੱਬਣ ਨੂੰ ਫਿਰਦਾ ਹੈ। ਇੰਨਾ ਮਾੜਾ ਨਹੀਂਗਾ ਜੱਟ। ਫਰੰਟ ਪਹਾੜ ਦਾ ਝੋਟੇ ਸਰ ਵਰਗਾ, ਜਿੰਨਾ ਮਰਜ਼ੀ ਲੰਘਾ ਦੇ। ਬਾਕੀ ਰਹਿੰਦੀ ਚਾਚਾ ਤੇਰੀ ਵੀ ਨਹੀਂ, ਜੇ ਮੇਰੀ ਨਾ ਰਹੀ ਨਾ, ਛੱਡਦਾ ਜ਼ਮੀਨ ਤੇਰੀ ਵੀ ਨਹੀਂ।